ਇੱਥੋਂ ਦੇ ਰਾਜਿਆਂ ਨੂੰ ਲੁਕਣ ਲਈ ਥਾਂ ਨਹੀਂ ਸੀ ਹੁੰਦਾ ਹੁੰਦਾ। ਬਥੇਰੇ ਰਾਜੇ ਆ ਜਿਨ੍ਹਾਂ ਨੂੰ ਆਪਦੇ ਮਹਿਲਾਂ ਤੋਂ ਉਡਾਨ ਭਰਨੀ ਪਈ ਆ।
ਯਾਨੀ ਜਿਹੜੇ ਤੁਹਾਡੇ ਝੰਡੇ ਜਦੋਂ ਚੱਕਦੇ ਆ ਤਾਂ ਤਾਰ ਆ ਜਿਹੜੀ ਅਮਰੀਕਾ ਤੱਕ ਹਿਲਦੀ ਆ।
ਅਮਰੀਕਾ ਤੱਕ ਹਿਲਦੀ ਆ। ਕਹਾਵਤ ਆ ਇੱਕ ਪੰਜਾਬ ਦੀ ਕਿ ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਤਾਂ ਸਾਡੇ ਪੰਜਾਬੀਆਂ ਦਾ ਖੂਨ ਖੌਲਦਾ ਹੈ, ਪਰ ਇਕੱਠੇ ਹੁੰਦੇ ਆ।
ਕਿ ਵੱਡੀ ਗਿਣਤੀ 'ਚ ਕਿਸਾਨ ਹੈ ਜਿਹੜੇ ਉਹ ਅੱਜ ਡੀਸੀ ਦਫ਼ਤਰ ਦਾ ਘਿਰਾਓ ਕਰਕੇ ਬੈਠੇ ਹੋਏ ਨੇ।
ਸਤਾਈ ਦੇ ਵਿੱਚ ਫਿਰ ਪਿੰਡਾਂ ਚ ਆਉਣਗੇ ਤਾਂ ਦੱਸੋਗੇ ਇਹਨਾਂ ਨੂੰ?
ਇਹਨਾਂ ਨੂੰ ਯਾਨੀ ਲੋਕਾਂ ਦਾ ਜਿਹੜੇ ਰੌ ਇਰਾਦਾ ਉਹ ਇਹ ਆ ਵੀ ਡਲਿਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਇਆ ਕਰੂ ਲੋਕਾਂ ਵੱਲੋਂ।
ਸਰਕਾਰ ਇਦਾਂ ਲੱਗਦਾ ਕਿ ਚੜ੍ਹਦੀ ਆ ਰਹੀ ਹੈ, ਚੜ੍ਹਦੀ ਆ ਰਹੀ ਹੈ, ਤਾਂ ਕੀ ਲੱਗਦਾ ਸਰਕਾਰ ਦਬਾ ਲੂ ਫਿਰ ਲੋਕਾਂ ਨੂੰ ਜਿਸ ਤਰੀਕੇ ਨਾਲ ਸਰਕਾਰ ਦਾ ਹੁਣ ਰੌ ਆ? ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਦੋਂ ਪੰਜਾਬ ਦੇ ਆ ਤੁਸੀਂ ਹਰੇ, ਪੀਲੇ, ਲਾਲ ਝੰਡਿਆਂ ਵਾਲਿਆਂ ਨੂੰ ਦੇਖਦੇ ਹੋ ਤਾਂ ਗੱਲ ਕੋਈ ਛੋਟੀ ਨਹੀਂ ਹੁੰਦੀ। ਇਹ ਗੱਲ ਤਾਰ ਆ ਜਿਹੜੀ ਇਹ ਅਮਰੀਕਾ ਤੱਕ ਖੜਕਦੀ ਆ, ਨਾ ਕਿ ਇਕੱਲੇ ਪਿੰਡਾਂ ਦੀ ਗੱਲ ਹੁੰਦੀ ਆ। ਅੱਜ ਆਪਾਂ ਦੇਖਦੇ ਹਾਂ ਜਦੋਂ ਬਾਰ-ਬਾਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਕਦੇ ਸੜਕਾਂ ਰੋਕਦੀਆਂ, ਕਦੇ ਰੇਲਾਂ ਰੋਕਦੀਆਂ, ਕਦੇ ਡੀਸੀ ਦਫ਼ਤਰਾਂ ਦੇ ਘਿਰਾਓ ਕਰਦੀਆਂ, ਕਦੇ ਚੰਡੀਗੜ੍ਹ ਮਾਰਚ, ਕਦੇ ਦਿੱਲੀ ਮਾਰਚ, ਤਾਂ ਲਾਜ਼ਮੀ ਸੋਚਣਾ ਬਣਦਾ ਕਿ ਗੱਲ ਕੋਈ ਵੱਡੀ ਆ। ਅਕਸਰ ਹੀ ਬਹੁਤ ਸਾਰੀ ਡਿਬੇਟ ਇੱਥੇ ਛਿੜ ਪੈਂਦੀ ਆ, ਹਰ ਰੋਜ਼ ਧਰਨਾ, ਹਰ ਰੋਜ਼ ਮੁਜ਼ਾਹਰਾ, ਤਾਂ ਬਹੁਤ ਸਾਰੀ ਕੰਟਰਾਡਿਕਸ਼ਨਾਂ। ਸਾਡੇ ਨਾਲ ਅੱਜ ਉਗਰਾਹਾਂ ਜਥੇਬੰਦੀ ਦੇ ਜਿਹੜੇ ਨੁਮਾਇੰਦੇ ਨੇ ਉਹ ਇੱਥੇ ਆਏ ਨੇ ਡੀਸੀ ਦਫ਼ਤਰ ਦਾ ਘਿਰਾਓ ਕਰਨ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ ਪੰਜਾਬ ਦੀ ਕਿਸਾਨੀ ਹੈ ਜਿਹੜੀ ਜਾਂ ਮਜ਼ਦੂਰ ਜਥੇਬੰਦੀਆਂ ਬਾਰ-ਬਾਰ ਝੰਡੇ ਚੱਕ ਕੇ ਸੜਕਾਂ ਤੇ ਕਿਉਂ ਆਉਂਦੇ ਆ ਤੇ ਜਿਸ ਤਰੀਕੇ ਨਾਲ ਸਰਕਾਰ ਦੇ ਬਿਆਨ ਆ ਉਹਨਾਂ ਦੀ ਵੀ ਗੱਲ ਕਰਾਂਗੇ। ਸਾਡੇ ਨਾਲ ਬੀਕੇਯੂ ਉਗਰਾਹਾਂ ਦੇ ਆਗੂ ਨੇ। ਜਿਸ ਤਰੀਕੇ ਨਾਲ ਸਰਕਾਰ ਦੇ ਬਿਆਨ ਆ ਰਹੇ ਆ ਜੀ ਬਾਰ-ਬਾਰ, ਉਹਦੇ ਵਿੱਚ ਬਾਰ-ਬਾਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਹਿਲੀ ਗੱਲ ਤਾਂ ਇਹ ਕਿਹਾ ਜਾ ਰਿਹਾ ਤੁਹਾਨੂੰ ਕਿ ਤੁਸੀਂ ਕਿਸਾਨ ਹੀ ਨਹੀਂ ਹੈਗੇ।
ਇਹ ਤਾਂ ਉਦੋਂ ਸਿੱਧ ਹੋ ਗਿਆ ਸੀ ਜਿੱਦੇ ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਨਾਲ ਦਵਿੰਦਰ ਪੱਤਰਕਾਰ ਆ ਜਿਹੜਾ ਪ੍ਰਸਿੱਧ, ਉਹਨੇ ਬਿਆਨ ਦਿੱਤਾ ਵੀ ਕਿਸਾਨ ਜੀ ਬਹੁਤ ਮੋਟੇ ਪੈਸੇ ਲਿਆਏ ਉੱਥੋਂ, ਐਂ ਕਰਤਾ ਕਿਸਾਨਾਂ ਨੇ, ਕਿਸਾਨ ਵਿਕ ਗਏ। ਉਹਦੇ ਤੋਂ ਸਿੱਧ ਹੋ ਗਿਆ ਸੀ। ਨਾਲ ਦੀ ਨਾਲ ਜਦੋਂ ਭਗਵੰਤ ਮਾਨ ਸਰਕਾਰ ਇਹ ਕਹਿਣ ਲੱਗ ਗਈ ਵੀ ਇਹ ਤਾਂ ਜੀ ਸੱਸਾਂ ਨੂੰਹਾਂ ਦੀਆਂ ਲੜਾਈਆਂ 'ਚ ਜਾਣ ਲੱਗ ਗਏ, ਇਹ ਤਾਂ ਜੀ ਆਪਣੇ ਹਰੇਕ ਥਾਂ ਧਰਨਾ ਲਾ ਦਿੰਦੇ ਆ, ਏਜੰਟਾਂ ਦੇ ਬਾਰਾਂ 'ਚ ਧਰਨਾ ਲਾ ਦਿੰਦੇ ਆ। ਉਦੋਂ ਗੱਲ ਸਿੱਧ ਹੋ ਗਈ ਸੀ ਵੀ ਵਿਰੋਧੀ ਧਿਰ ਉਹਨਾਂ ਦੇ ਮੂਹਰੇ ਕੋਈ ਸਖਤ ਹੈ ਨਹੀਂ ਗੀ। ਤੇ ਜਿਹੜੀ ਕਿਸਾਨੀ ਲਹਿਰ ਆ ਇਹ ਇਹਨੂੰ ਚੁਣੌਤੀ ਦਿੰਦੀ ਹੈ ਵਿਰੋਧੀ ਧਿਰ ਵਾਲੀ ਵੀ ਇਹਨਾਂ ਨੂੰ ਇਹ ਲਤਾੜਨ ਤੇ ਹੋਏ ਵੇ ਆ। ਉਹਦੇ ਤੋਂ ਸਿੱਧ ਹੋ ਗਿਆ ਸੀ ਇਹ। ਪਰ ਹੱਦ ਉੱਦੇ ਹੋਈ ਜਿੱਦੇ ਉੱਨੀ ਮਾਰਚ ਨੂੰ ਸਾਡੇ ਸਾਥੀ ਸੱਭੂ ਤੇ ਖਨੌਰੀ ਤੇ ਮੋਰਚਾ ਲਾ ਕੇ ਬੈਠੇ ਸੀ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ, ਤੇ ਜਦੋਂ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਮੀਟਿੰਗ ਦਾ ਹਥਿਆਰਬੰਦ ਘੋਲਾਂ ਦੀਆਂ ਵੀ ਹੁੰਦੀਆਂ ਹੁੰਦੀਆਂ, ਪਰ ਸਾਡੇ ਸਾਥੀਆਂ ਨੂੰ ਮੀਟਿੰਗ ਤੋਂ ਵਾਪਸ ਆਉਂਦਿਆਂ ਨੂੰ ਮੋਹਾਲੀ ਇਹਨਾਂ ਨੇ ਬੈਰੀਕੇਡ ਕਰਕੇ ਉਹਨੂੰ ਅਰੈਸਟ ਕਰ ਲਿਆ।
ਇਹ ਫਿਰ ਕੀ ਲੱਗਦਾ ਸਰਕਾਰ ਦੀ, ਮਤਲਬ ਇਹਨੂੰ ਕੀ ਇੱਕ ਤਾਂ ਚਲਾਕੀ ਹੁੰਦੀ ਆ, ਇੱਕ ਕਹਿ ਲਈਏ ਬਹੁਤ ਵੱਡੀ ਕਮਜ਼ੋਰੀ ਹੁੰਦੀ ਆ, ਕੀ ਮੰਨਦੇ ਇਸ ਤਰੀਕੇ ਨਾਲ ਵੀ ਉਹਨਾਂ ਨੂੰ ਮੀਟਿੰਗ 'ਚ ਬੁਲਾ ਲਿਆ ਫਿਰ ਚੱਕ ਲਿਆ? ਇਹ ਤਾਂ ਵੱਡੀਆਂ ਵੱਡੀਆਂ ਲੜਾਈਆਂ ਦੀਆਂ ਵੀ ਜਦੋਂ ਮੀਟਿੰਗਾਂ ਹੁੰਦੀਆਂ ਨਾ ਉਦੋਂ ਵੀ ਨਹੀਂ ਇਹ ਹੁੰਦਾ।
ਇਹਦਾ ਦੇਖੋ, ਅਹਿਮਦ ਸ਼ਾਹ ਤੇ ਮੋਦੀ ਸਾਹਿਬ ਨੂੰ, ਨਰਿੰਦਰ ਮੋਦੀ ਨੂੰ ਖੁਸ਼ ਕਰਨ ਦੇ ਬਾਰੇ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਸਾਰਾ ਕੁਝ ਰਚਿਆ।
ਅਮਿਤ ਸ਼ਾਹ ਹੁਣਾਂ ਦੀ ਤੇ ਇਹਨਾਂ ਦੀ ਗੇਮ ਆ ਮੜੀ,
ਇਹਨਾਂ ਦੀ ਇੱਕ ਇਹ ਬੀ ਟੀਮ ਹੈ ਭਾਜਪਾ ਦੀ, ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ, ਇਹ ਬੀ ਟੀਮ ਹੈ। ਤੇ ਬੀ ਟੀਮ ਨੇ ਸੋਚ ਲਿਆ ਵੀ ਸਾਡੇ ਜਿਹੜੇ ਖੁਸ਼ ਕਰਨੇ ਆ, ਇਹਨਾਂ ਦੇ ਬੈਕ ਤੇ ਜਿਹੜੇ ਅਡਾਨੀ ਅੰਬਾਨੀ ਵਰਗੇ, ਉਦੋਂ ਬੈਕ ਤੇ ਅਮਰੀਕਾ ਸਾਮਰਾਜ ਆ, ਉਹ ਖੁਸ਼ ਕਰਨ ਦੀ ਖਾਤਰ ਇਹ ਸਾਰਾ ਕੁਝ ਕਰਿਆ।
ਯਾਨੀ ਜਿਹੜੇ ਤੁਹਾਡੇ ਝੰਡੇ ਜਦੋਂ ਚੱਕਦੇ ਆ ਤਾਂ ਤਾਰ ਆ ਜਿਹੜੀ ਅਮਰੀਕਾ ਤੱਕ ਹਿਲਦੀ ਆ।
ਅਮਰੀਕਾ ਤੱਕ ਹਿਲਦੀ ਆ। ਦੇਖੋ ਬਹਾਨਾ ਕੀ ਬਣਾਇਆ, ਦੇਖੋ ਸਾਡੇ ਵਪਾਰ ਨੂੰ ਬਹੁਤ ਵੱਡਾ ਘਾਟਾ ਪੈਂਦਾ ਸੀ। ਸਿੱਧੀ ਗੱਲ ਨਹੀਂ ਆਖੀ, ਸਾਡੇ ਸਾਥੀ ਤਾਂ ਬੈਠੇ ਹੀ ਸਾਈਡਾਂ ਤੇ ਸੀ, ਮੂਹਰੇ ਕੰਧਾਂ ਤਾਂ ਜਿਹੜੀਆਂ ਕੱਢੀਆਂ ਹਰਿਆਣਾ ਸਰਕਾਰ ਨੇ ਕੱਢੀਆਂ, ਉਹਨੂੰ ਦੋਸ਼ੀ ਨਹੀਂ ਬਣਾਇਆ, ਦੋਸ਼ੀ ਸਾਡੇ ਕਿਸਾਨਾਂ ਨੂੰ ਬਣਾਇਆ। ਸੋ ਇੱਥੋਂ ਸਿੱਧ ਹੋ ਗਿਆ ਸੀਗਾ ਕਿ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਉਹ ਨੰਗਾ ਹੋ ਗਿਆ। ਸਰਕਾਰ ਕਹਿੰਦੇ ਸੀ ਅਸੀਂ ਕਿਸਾਨ ਪੱਖੀ ਆ, ਉੱਥੋਂ ਸਿੱਧ ਹੋ ਗਿਆ ਵੀ ਜਿਹਨੂੰ ਮਰਜ਼ੀ ਚੁਣ ਲਿਓ ਲੋਕੋ, ਇਹ ਸਾਮਰਾਜ ਪੱਖੀ ਹੁੰਦੇ ਆ, ਸਮਾਜਵਾਦ ਪੱਖੀ ਇਹ ਹੁੰਦੇ ਹੀ ਨਹੀਂ। ਤੇ ਇਹ ਸਰਕਾਰ ਆ ਜਿਹੜੀ ਸਿੱਧਾ ਤੇ ਸਪਸ਼ਟ ਆ, ਇਹ ਸਾਮਰਾਜ ਪੱਖੀ ਆ। ਤਿੰਨ ਸਾਲ ਸਾਡੇ ਲੋਕਾਂ ਨੂੰ ਜਿੰਨੇ ਵੀ ਇਹਨੇ ਹੁਣ ਤੱਕ ਲਾਰੇ ਲਾਏ ਆ, ਇੱਕ ਵੀ ਮੰਗ ਪੂਰੀ ਹੁੰਦੀ ਦਿਖਾ ਦਿਓ ਨਾ। ਜੇ ਸਾਡੀਆਂ ਭੈਣਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਦੇ ਦਾਂਗੇ, ਆਇਆ ਉਹ? ਸਿਰਫ ਤਾਂ ਸਿਰਫ ਸਾਨੂੰ ਲੜਾਉਣ ਦੀ ਖਾਤਰ ਪਿਛਲੀਆਂ ਸਰਕਾਰਾਂ ਤੋਂ ਵੀ ਇਹ ਦੋ ਉੱਤੋਂ ਦੀ ਹੋ ਗਿਆ ਚੋਗਾ ਪਤਾ ਆਹ ਸਾਨੂੰ ਮਾੜਾ ਮੋਟਾ ਜਿਹੜੀਆਂ ਦਾਲ ਖੰਡ ਜਿਹੜੇ ਕੁਝ ਫ੍ਰੀ ਦਿੰਦੇ ਹੁੰਦੇ ਆ, ਕਣਕ ਦਾਲ ਜੀ, ਉਹ ਦੇ ਕੇ ਜਾਣ ਦੀ ਸਿਰਫ ਬਰਾਇਆ ਲੋਕਾਂ ਨੂੰ ਦਿੱਤਾ ਇਹ ਸਰਕਾਰ ਨੇ ਕੁਛ ਨਹੀਂ। ਇਹ ਦੋਨਾਂ ਸਰਕਾਰਾਂ ਨਾਲੋਂ ਵੀ ਵੱਧ ਲਟੇਰੀ ਤੇ ਝੂਠੀ ਸਰਕਾਰ ਹੈ।
ਜੀ। ਹੁਣ ਕਿਸਾਨ ਜਿਵੇਂ ਜਿਸ ਤਰੀਕੇ ਨਾਲ ਹਨਾ ਚੱਲ ਰਹੇ ਆ, ਕੀ ਲੱਗਦਾ ਵੀ ਕਿਸਾਨ ਜਥੇਬੰਦੀਆਂ ਮੁੜ ਉਸੇ ਤਰੀਕੇ ਨਾਲ ਸਾਂਝ ਕਰਕੇ ਪਾਵਰ ਚ ਆਉਣਗੀਆਂ? ਕਿਉਂਕਿ ਪਿੱਛੇ ਜੇ ਇਹ ਲੱਗ ਰਿਹਾ ਸੀ ਆਮ ਲੋਕਾਂ ਨੂੰ ਵੀ ਕਿ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਥੋੜਾ ਪਿੱਛੇ ਹੋ ਗਈਆਂ।
ਬਾਣੀ ਦਾ ਫਰਮਾਨ ਹੈ, ਜਵੇ ਬਾਣ ਲਾਗੇ ਤਵੇ ਰੋਸ ਜਾਗੇ। ਜਿਉਂ-ਜਿਉਂ ਸਰਕਾਰਾਂ ਸਾਡੇ ਤੇ ਜ਼ਬਰ ਕਰਨਗੀਆਂ ਤਾਂ ਅਸੀਂ ਇਕੱਠੇ ਹੋਵਾਂਗੇ, ਕਿਉਂਕਿ ਕਹਾਵਤ ਹੈ ਇੱਕ ਪੰਜਾਬ ਦੀ ਕਿ ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਤਾਂ ਸਾਡੇ ਪੰਜਾਬੀਆਂ ਦਾ ਖੂਨ ਖੌਲਦਾ ਹੈ, ਪਰ ਇਕੱਠੇ ਹੁੰਦੇ ਆ। ਦੇਸ਼ ਦੀ ਆਜ਼ਾਦੀ ਵੇਲੇ ਨਾ ਮੁਸਲਮਾਨ, ਨਾ ਹਿੰਦੂ, ਨਾ ਸਿੱਖ, ਕੋਈ ਧਰਮ ਵਾਲਾ ਮਸਲਾ ਨਹੀਂ ਸੀਗਾ, ਸਿਰਫ ਦੇਸ਼ ਦੀ ਆਜ਼ਾਦੀ ਲਈ ਲੜੇ ਆ। ਅੱਜ ਵੀ ਉਹੀ ਆ। ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੀ ਜਿਹੜੀ ਬੁੱਕਤ ਦਾ ਰਾਜ ਬਣਾਉਣਾ ਸੀ ਭਗਤ ਸਿੰਘ ਦੇ ਕਹਿਣ ਤੇ ਵੀ ਉਹਨਾਂ ਦੀ ਬੁੱਕਤ ਹੋਵੇ, ਉਹਨਾਂ ਦੀ ਪੁੱਗਤ ਹੋਵੇ, ਉਹਦੇ ਖਾਤਰ ਅਸੀਂ ਸਾਰੇ ਜਾਣੇ ਇਕੱਠੇ ਹੋਏ ਵੇ ਆ। ਅੱਜ ਤੁਸੀਂ ਦੇਖ ਲਓ, ਇੱਥੇ ਕੈਮਰਾ ਘੁਮਾ ਕੇ ਵੀ ਦੇਖ ਲਓ, ਸਾਰੇ ਝੰਡੇ ਤੁਹਾਨੂੰ ਦਿਸਣਗੇ ਇੱਥੇ। ਜਾਣੀ ਤਿੰਨੇ ਫੋਰਮ, ਭਲਾ ਉਹ ਕੇਕੇ ਆ, ਭਲਾ ਗੈਰ ਰਾਜਨੀਤਿਕ ਆ, ਭਲਾ ਸੰਯੁਕਤ ਕਿਸਾਨ ਮੋਰਚਾ, ਤਿੰਨੇ ਅੱਜ ਇੱਥੇ ਅਸੀਂ ਇਕੱਠੇ ਆ। ਅਸੀਂ ਇਕੱਠੇ ਹੋ ਕੇ ਜਿਵੇਂ ਅੱਗੇ ਤੇਰਾਂ ਮਹੀਨੇ ਇਕੱਠੇ ਹੋ ਕੇ ਸਰਕਾਰ ਦੇ ਤਿੰਨੇ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ, ਉੱਥੋਂ ਜਾਣੀ ਹੁਣ ਅਸੀਂ ਜਿਹੜੀਆਂ ਇਹ ਮੰਗਾਂ ਸਤਾਰਾਂ ਅਠਾਰਾਂ ਸਾਡੀਆਂ, ਇਹਨਾਂ ਨੂੰ ਸਰਕਾਰ ਅੱਜ ਇੱਥੋਂ ਪੜ੍ਹ ਲੈ ਲਿਖਿਆ ਵਾ, ਇਹ ਮਨਾ ਕੇ ਮੁੜਾਂਗੇ। ਅਸੀਂ ਇਕੱਠੇ ਹੋ ਕੇ ਦੁਬਾਰਾ ਅੱਜ ਤਿਆਰੀ ਆਰੰਭਤੀ ਫੇਰ ਸਾਂਝੇ ਤੌਰ ਤੇ, ਤੇ ਇਹ ਦਿੱਲੀ ਦੇ ਜਾਣੀ ਦੀ ਕਿੰਗਰੇ ਹਿਲਾ ਦਿਆਂਗੇ ਅਸੀਂ, ਜਿਵੇਂ ਅੱਗੇ ਹਿਲਾ ਕੇ ਆਏ ਸੀ। ਇਹ ਸਰਕਾਰ ਸੋਚ ਲਿਆ ਤਾਂ ਸਮਝ ਲੇ, ਪੰਜਾਬ ਦੀ ਸਰਕਾਰ ਬੇਸ਼ੱਕ ਦੀ ਉਹਦੇ ਪੈਰ 'ਚ ਪੈਰ ਧਰੀ ਜਾਂਦੀ ਆ, ਪਰ ਇਹਨੂੰ ਆਉਣ ਵਾਲੇ ਸਮੇਂ 'ਚ ਜਦੋਂ ਇਹਨਾਂ ਨੇ ਲੋਕਾਂ ਕੋਲੇ ਆਉਣਾ ਸਤਾਈ 'ਚ, ਤਾਂ ਲੋਕ ਇਹਨਾਂ ਨੂੰ ਦੱਸਣਗੇ ਵੀ ਤੁਸੀਂ ਕਿਸਾਨਾਂ ਨੂੰ ਕਿਵੇਂ ਉੱਥੇ ਜਲੀਲ ਕੀਤਾ, ਕਿਵੇਂ ਤਸ਼ੱਦਦ ਕੀਤਾ।
ਅੱਛਾ, ਜਦੋਂ ਸਤਾਈ ਦੇ ਵਿੱਚ ਫਿਰ ਪਿੰਡਾਂ ਚ ਆਉਣਗੇ ਤਾਂ ਦੱਸੋਗੇ ਇਹਨਾਂ ਨੂੰ?
ਇਹਨਾਂ ਨੂੰ ਯਾਨੀ ਲੋਕਾਂ ਦਾ ਜਿਹੜੇ ਰੌ ਇਰਾਦਾ ਉਹ ਇਹ ਆ ਵੀ ਡਲਿਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਇਆ ਕਰੂ ਲੋਕਾਂ ਵੱਲੋਂ। ਅੱਗੇ ਤਾਂ ਭਾਜਪਾ ਵਾਲਿਆਂ ਤੋਂ ਘੇਰਿਆ ਜਾਂਦਾ ਸੀ, ਘਿਰਾਓ ਕੀਤਾ ਜਾਂਦਾ ਸੀ, ਇਹਨਾਂ ਦਾ ਡਲਿਆਂ ਨਾਲ ਲੋਕ ਸਵਾਗਤ ਕਰਿਆ ਕਰਨਗੇ, ਕਿਉਂਕਿ ਇਹਨਾਂ ਨੇ ਕੀਤੀ ਬਹੁਤ ਮਾੜੀ ਆ। ਕਿਸਾਨਾਂ ਦੇ ਧੀਆਂ ਪੁੱਤ ਹੋ ਕੇ ਇੰਨਾ ਤਾਂ ਮਾੜਾ ਕੋਈ ਕਰ ਹੀ ਨਹੀਂ ਸਕਦਾ, ਜਿਵੇਂ ਕਿ ਸਾਡਾ ਸਿੱਖ ਰਾਜ ਧਿਆਨ ਸਿੰਘ ਡੋਗਰੇ ਵਰਗਿਆਂ ਨੇ ਉਜਾੜਿਆ, ਇਹ ਉਦੋਂ ਵੀ ਮਾੜਾ ਹੋ ਗਿਆ ਧਿਆਨ ਸਿੰਘ ਡੋਗਰੇ ਵਰਗਿਆਂ ਨਾਲ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਬਣੂਗਾ ਤੇ ਏਕਾ ਬਣ ਕੇ ਸਰਕਾਰ ਨੂੰ ਜਿਹੜਾ ਇਹ ਆਹ ਤਸ਼ੱਦਦ ਕੀਤਾ, ਇਹਦਾ ਮੂੰਹ ਤੋੜਵਾਂ ਜਵਾਬ ਲੋਕ ਦੇਣਗੇ।
ਜੀ, ਪਰ ਆਪਾਂ ਦੇਖਦੇ ਹਾਂ ਕਿ ਲਗਾਤਾਰ ਪੀਲਾ ਪੰਜਾ ਚੱਲ ਰਿਹਾ ਹਰ ਹਰ ਇੱਕ ਚੀਜ਼ ਤੇ, ਹਨਾ? ਨਸ਼ਾ ਤਸਕਰਾਂ ਦੇ ਘਰ ਸੀਲ ਕਰਨ ਦੇ ਨਾਂ ਤੇ, ਹਨਾ, ਬਹੁਤ ਸਾਰੇ ਘਰ ਢਾਏ ਜਾ ਰਹੇ ਆ, ਕੁਰਕੀ ਹੋ ਰਹੀ ਆ। ਸਰਕਾਰ ਇਦਾਂ ਲੱਗਦਾ ਕਿ ਚੜ੍ਹਦੀ ਆ ਰਹੀ ਹੈ, ਚੜ੍ਹਦੀ ਆ ਰਹੀ ਹੈ, ਤਾਂ ਕੀ ਲੱਗਦਾ ਸਰਕਾਰ ਦਬਾ ਲੂ ਫਿਰ ਲੋਕਾਂ ਨੂੰ ਜਿਸ ਤਰੀਕੇ ਨਾਲ ਸਰਕਾਰ ਦਾ ਹੁਣ ਰੌ ਆ?
ਦੇਖੋ, ਨਾ ਤਾਂ ਅੱਜ ਤੱਕ ਲੋਕ ਕਿਤੇ ਦਬੇ ਆ। ਇਹ ਬੇਸ਼ੱਕ ਦੀ ਬੁਲਡੋਜ਼ਰ ਚਲਾ ਲੈਣ ਸਰਕਾਰ, ਇਹ ਪੁਲਿਸ ਰਾਜ ਕਾਇਮ ਕਰ ਲੈਣ ਬੇਸ਼ੱਕ ਦੀ। ਜੇਕਰ ਇੱਥੇ ਅੰਗਰੇਜ਼ਾਂ ਦਾ ਰਾਜ ਹੀ ਨਾ ਜਾਂਦਾ ਐ ਤਾਂ ਉਹਨਾਂ ਕੋਲ ਕਿਹੜਾ ਪੁਲਿਸ ਫੌਜ ਦਾ ਘਾਟਾ ਸੀਗਾ? ਅਕਸਰ ਲੋਕ ਬਹੁਤ ਵੱਡੀ ਤਾਕਤ ਹੁੰਦੇ ਆ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ। ਹਮੇਸ਼ਾ ਵਾਸਤੇ ਲੋਕ ਵੱਡੇ ਹੁੰਦੇ ਆ। ਤਕੜੀਆਂ ਜ਼ਰੂਰ ਹੁੰਦੀਆਂ ਜਦੋਂ ਸੱਤਾ ਤੇ ਹੋਣ, ਜਦੋਂ ਸੱਤਾ ਹਾਸਲ ਕਰਨੀ ਹੋਵੇ ਫਿਰ ਲੋਕ ਹੀ ਕਰਾਉਂਦੇ ਆ, ਤੇ ਲੋਕ ਜੇ ਸੱਤਾ ਦੇਣ ਜਾਣਦੇ ਤਾਂ ਖੋਹਣ ਵੀ ਜਾਣਦੇ ਆ। ਸੋ ਇਹ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ ਕਿ ਲੋਕ ਹਮੇਸ਼ਾ ਵਾਸਤੇ ਵੱਡੇ ਹੁੰਦੇ ਆ ਤੇ ਲੋਕਾਂ ਦੀ ਹਮੇਸ਼ਾ ਵਾਸਤੇ ਜਿੱਤ ਹੁੰਦੀ ਆ। ਜਦੋਂ ਲੋਕ ਇਕੱਠੇ ਹੋ ਕੇ ਆਪਦੀਆਂ ਹੱਕੀ ਮੰਗਾਂ ਮੰਗਦੇ ਆ ਤਾਂ ਇੱਥੋਂ ਦੇ ਰਾਜਿਆਂ ਨੂੰ ਲੁਕਣ ਲਈ ਥਾਂ ਨਹੀਂ ਆਉਂਦਾ ਹੁੰਦਾ। ਬਥੇਰੇ ਰਾਜੇ ਆ ਜਿਨ੍ਹਾਂ ਨੂੰ ਆਪਦੇ ਮਹਿਲਾਂ ਤੋਂ ਉਡਾਨ ਭਰਨੀ ਪਈ ਆ। ਸੋ ਇੱਕੋ ਇਹ ਆਪਦਾ ਪੜ੍ਹ ਲੈਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਅਸੀਂ ਕਿਵੇਂ ਮੂੰਹ ਦਿਖਾਵਾਂਗੇ।